ਤਾਂ ਹੈਗੀ ਹੈ, ਜਦ ਤੱਕ ਇਹਦੇ ਤੇ ਕੰਟਰੋਲ ਨਹੀਂ ਹੁੰਦਾ, ਉਦ ਤੱਕ ਕੁਝ ਨਹੀਂ ਹੁੰਦਾ।
ਜੀ।
ਸ਼ਾਸਕ ਇਹਦਾ ਸ਼ੋਸ਼ਣ ਕਰਦੇ ਨੇ, ਉਹਨਾਂ ਨੇ ਕਰਨਾ। ਸ਼ਾਸਕ ਕਿਵੇਂ ਸ਼ੋਸ਼ਣ ਕਰਦੇ ਨੇ?
ਜੀ।
ਸ਼ਾਸਕ ਤੁਹਾਨੂੰ ਪੰਪ ਦੇ ਦਿੰਦੇ ਨੇ ਵੀ ਚੱਕ ਦੋ ਫੱਟੇ।
ਹਾਂਜੀ।
ਠੀਕ ਹੈ, ਤੁਹਾਨੂੰ ਪੰਪ ਆ ਗਿਆ, ਤੁਸੀਂ ਗ੍ਰੀਨ ਰੈਵੋਲੂਸ਼ਨ ਬਣਾ ਦਿੱਤੀ, ਟਿੱਬੇ ਪੱਧਰ ਕਰ, ਜ਼ਮੀਨਾਂ ਪੱਧਰ ਕਰ, ਐਸੀ ਤੈਸੀ ਫੇਰਤੀ ਪੰਜਾਬ ਦੀ।
ਬਿਲਕੁਲ।
ਠੀਕ, ਤੁਹਾਨੂੰ ਪੰਪ ਦੇਤਾ। ਅੱਜ ਹੁਣ ਕਿਵੇਂ ਪੰਪ ਦਿੰਦੇ ਨੇ ਵੀ ਅੰਗਰੇਜ਼ੀ ਮਾੜੀ ਹੈ, ਬੋਰਡ ਕਾਲੇ ਕਰ ਦੋ।
ਵਾਹ ਵਾਹ।
ਅਰੇ ਬੋਰਡ ਕਾਲੇ ਕਰਨ ਨਾਲ ਥੋੜਾ ਕੁਝ ਹੋ ਜਾਊਗਾ?
ਨਹੀਂ ਹੋਣਾ ਜੀ, ਵਾਹ ਵਾਹ।
ਬਾਬੇ ਨਾਨਕ ਨੇ ਕਿੰਨੀਆਂ ਭਾਸ਼ਾ ਸਿੱਖੀਆਂ ਸੀਗੀਆਂ?
ਬਹੁਤ।
ਕਿੰਨੀਆਂ ਭਾਸ਼ਾ ਸਿੱਖੀਆਂ? ਅੰਗਰੇਜ਼ਾਂ ਨੇ ਬਹੁਤ ਕੁਝ ਕਰਿਆ, ਤਾਂ ਅੰਗਰੇਜ਼ੀ ਦੇ ਵਿੱਚ ਉਹ ਦਰਜ ਹੈ ਨਾ।
ਜੀ।
ਤੁਸੀਂ ਮਾਤਰ ਭਾਸ਼ਾ ਬਿਲਕੁਲ ਨਾ ਛੱਡੋ।
ਜੀ।
ਲੇਕਿਨ ਅੰਗਰੇਜ਼ੀ ਅੰਗਰੇਜ਼ਾਂ ਨਾਲੋਂ ਵੱਧ ਆਣੀ ਚਾਹੀਦੀ ਹੈ ਤੁਹਾਨੂੰ।
ਵਾਹ, ਕੀ ਬਾਤ।
ਜੇ ਤੁਸੀਂ ਕਿਸੇ ਬੰਦੇ ਨੂੰ ਮਾਤ ਦੇਣੀ ਹੈ ਤਾਂ ਉਹ ਉਹਦੀ ਉਹਨੂੰ ਸਮਝਣਾ ਪਊਗਾ। To be understood, you have to understand.